ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਆਪਣੇ ਪਿੰਡ ਆ ਜਿਹੜਾ ਅੱਜ ਮੀਂਹ ਆ ਜਿਹੜਾ ਉਹ ਆ ਚੁੱਕਿਆ ਹੈਗਾ ਤੇ ਇੱਕਦਮ ਬਹੁਤ ਠੰਡ ਹੋ ਗਈ ਹੈਗੀ ਤੇ ਮੀਂਹ ਕਾਫੀ ਟਾਈਮ ਪਿਆ, ਮੈਨੂੰ ਲੱਗਦਾ ਘੰਟਾ ਡੇਢ ਘੰਟਾ ਮੀਂਹ ਬਹੁਤ ਆਇਆ ਤੇ ਕਾਫੀ ਠੰਡ ਆ ਜਿਹੜੀ ਹੋ ਗਈ ਹੈਗੀ। ਲੱਗਦਾ ਵੀ ਹੋਰ ਵੀ ਮੀਂਹ ਆ ਸਕਦਾ ਗਾ। ਤੇ ਅੱਜ ਆਪਣੇ ਜਿਹੜਾ ਝੋਨਾ ਵੀ ਲੱਗ ਰਿਹਾ ਗਾ ਤੇ ਚਲੋ ਝੋਨੇ ਵਾਲਿਆਂ ਨੂੰ ਵੀ ਵਿਚਾਰਿਆਂ ਨੂੰ ਸੌਖਾ ਹੋ ਜੂਗਾ ਥੋੜ੍ਹਾ ਜਿਹਾ, ਕਿਉਂਕਿ ਇੰਨੀ ਗਰਮੀ ਹੋਈ ਪਈ ਸੀ ਬਹੁਤ ਜ਼ਿਆਦਾ, ਤਿੰਨ ਚਾਰ ਦਿਨਾਂ ਦੀ ਤਾਂ ਕੋਈ ਖਾਸ ਕਰਕੇ ਬਹੁਤ ਜ਼ਿਆਦਾ ਹੀ ਹੋਈ ਪਈ ਸੀਗੀ। ਤੇ ਚਲੋ ਜੀ ਕੰਮਕਾਰ ਸ਼ੁਰੂ ਕਰ ਦਿਆਂਗੇ, ਮਿਲਦੇ ਹਾਂ ਜੀ ਤੁਹਾਨੂੰ ਥੋੜ੍ਹੇ ਟਾਈਮ ਬਾਅਦ। ਹਾਂਜੀ, ਆਪਾਂ ਕੰਮਕਾਰ ਆ ਜਿਹੜਾ ਉਹ ਕਰ ਲਿਆ ਗਾ ਤੇ ਹੁਣ ਆਪਾਂ ਨਾ ਖਾਜੇ ਦੀ ਜਿਹੜੀ ਬਾਬੇ ਦੀ ਕੜਾਹੀ ਬਣਾਉਣੀ ਸੀਗੀ ਖੇਤ ਭੇਜਣ ਵਾਸਤੇ, ਤੇ ਫੋਨ ਆਇਆ ਸੀ ਖੇਤੋਂ ਵੀ ਕੜਾਹੀ ਬਣਾ ਦਿਓ। ਚਾਹ ਪਾਣੀ ਆਪਾਂ ਭੇਜਤਾ ਸੀ ਪਹਿਲਾਂ ਤੇ ਮੀਂਹ ਪੈਣ ਤੋਂ ਬਾਅਦ ਹੁਣ ਗਰਮੀ ਵੀ ਬਹੁਤ ਜ਼ਿਆਦਾ ਹੋ ਚੁੱਕੀ ਹੈਗੀ, ਹੋ ਸਕਦਾ ਦੁਬਾਰੇ ਮੀਂਹ ਆਉਣਾ ਹੋਵੇ। ਤੇ ਆਪਣਾ ਜਿਹੜਾ ਗੈਸ ਆ ਉਹ ਬਾਹਰ ਰੱਖਿਆ ਹੋਇਆ, ਕਿਉਂਕਿ ਅੰਦਰ ਤਾਂ ਉਦੋਂ ਵੀ ਜ਼ਿਆਦਾ ਗਰਮੀ ਲੱਗਦੀ ਹੈਗੀ, ਇੱਥੇ ਥੋੜ੍ਹੀ ਜਿਹੀ ਛਾਂ ਹੋ ਜਾਂਦੀ ਹੈ ਇਸ ਵੇਲੇ। ਤੇ ਕੜਾਹੀ ਬਣਾਉਣ ਲੱਗੇ ਆ ਜੀ ਤੇ ਆਓ ਜੀ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਮੈਂ ਇੱਦਾਂ ਬਣਾਉਣੀ ਹੈ ਕੜਾਹੀ ਤੇ ਤੁਸੀਂ ਵੀ ਦੱਸਿਓ ਵੀ ਤੁਸੀਂ ਕਿੱਦਾਂ ਬਣਾਉਂਦੇ ਹੋਗੇ। ਲਓ ਜੀ, ਹਾਂਜੀ ਭੈਣੋ, ਆਪਾਂ ਜਿਹੜਾ ਘਿਓ ਆ ਵਿੱਚ ਉਹਦੇ 'ਚ ਪਾ ਲਿਆ ਪਤੀਲੇ 'ਚ ਆ, ਇੱਧਰਲੇ ਪਾਸੇ ਆਪਾਂ ਗੁੜ ਵਾਲਿਆ ਗਾ। ਇਹ ਪਾਣੀ ਵਿੱਚ ਪਾਣੀ ਪਾ ਕੇ, ਜਿੰਨਾ ਤੁਸੀਂ ਪਾਣੀ ਪਾਉਣਾ ਹੁੰਦਾ ਹੈਗਾ ਆਪਣਾ ਚੌਲਾਂ, ਜਿੰਨੇ ਚੌਲ ਨੇ ਉਹਦੇ ਹਿਸਾਬ ਨਾਲ ਪਾਣੀ ਪਾ ਕੇ ਜਿਹੜਾ ਗੁੜ ਅਸੀਂ ਪਹਿਲੇ ਵਾਲ ਕੇ ਰੱਖ ਲਿਆ। ਫਿਰ ਨਾ ਇਹ ਇਹਦੇ ਵਿੱਚੋਂ ਪਤਾ ਨਹੀਂ ਕੀ ਕੁਛ ਜਿਹਾ ਨਿਕਲੀ ਜਾਂਦਾ ਰਹਿੰਦਾ ਨਾ, ਤਾਂ ਕਰਕੇ ਅਸੀਂ ਪਹਿਲੇ ਇਹਨਾਂ ਨੂੰ ਵਾਲ ਲੈਂਦੇ ਹੈਗੇ। ਤੇ ਆਪਾਂ ਡਰਾਈ ਫਰੂਟ ਸੀਗੇ, ਡਰਾਈ ਫਰੂਟ ਜਿਹੜੇ ਆਪਾਂ ਉਹਦਾ ਤੜਕਾ ਲਾਵਾਂਗੇ। ਪਹਿਲਾਂ ਆਪਾਂ ਡਰਾਈ ਫਰੂਟ ਪਾ ਲਏ ਹੈਗੇ, ਮੈਂ ਵੈਸੇ ਇੱਦਾਂ ਹੀ ਬਣਾਉਣੀ ਆ। ਤੇ ਥੋੜ੍ਹੇ ਡਰਾਈ ਫਰੂਟ ਜਦੋਂ ਭੁੱਜ ਗਏ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ
ਉਹ ਖੇਡਦਾ ਖੂਡਦਾ ਨਹੀਂ, ਨਹੀਂ ਕੋਈ ਖੇਡਦਾ, ਉਹ ਤਾਂ ਪੈਰ ਨਾਲ ਹੀ ਖੇਡਦੇ ਨਹੀਂ।
ਲਓ ਜੀ, ਜਿਹੜਾ ਆਪਾਂ ਪਾਣੀ ਵਾਲਿਆ ਸੀ ਨਾ ਗੁੜ ਪਾ ਕੇ, ਉਹ ਵਾਲਾ ਇਹਦੇ ਵਿੱਚ ਆਪਾਂ ਪਾਤਾ ਗਾ। ਉਹ ਡਰਾਈ ਫਰੂਟ ਸੀ ਜਿਹੜੇ ਉਹ ਭੁੱਜ ਗਏ ਸੀਗੇ ਆਪਣੇ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਬਸ ਥੋੜੇ ਜਿਹੇ ਭੁੰਨਣੇ ਨੇ ਡਰਾਈ ਫਰੂਟ, ਭੁੰਨ ਕੇ ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਵਿੱਚ ਇਹਦੇ ਪਾਣੀ ਆਪਾਂ ਪਾਤਾ। ਹੁਣ ਇਹਨੂੰ ਜਦੋਂ ਥੋੜਾ ਜਿਹਾ ਉਬਾਲਾ ਆ ਗਿਆ, ਜਦੋਂ ਥੋੜਾ ਜਿਹਾ ਉਬਾਲਾ ਆ ਗਿਆ, ਇਹਦੇ ਵਿੱਚ ਆਪਾਂ ਜਿਹੜਾ ਚਾਵਲ ਪਾ ਦਾਂਗੇ। ਇੱਕ ਮਿੰਟ ਮੈਂ ਢੱਕ ਦਾਂਗੀ। ਲਓ ਜੀ, ਲਓ ਜੀ, ਆਪਣਾ ਜਿਹੜਾ ਪਾਣੀ ਆ ਦੇਖ ਸਕਦੇ ਹੋ ਤੁਸੀਂ ਉੱਬਲ ਗਿਆ। ਤੇ ਆਹ ਆਪਾਂ ਚੌਲ ਭਿਉਂਤੇ ਹੋਏ ਸੀ, ਸਾਰੇ ਵਾਸ਼ ਕਰ ਲਿਆ ਤੇ ਭਿਉਂਤੇ ਹੋਏ ਸੀ, ਇਹ ਆਪਾਂ ਹੁਣ ਇਹਨੂੰ ਵਿੱਚ ਪਾ ਦਾਂਗੇ। ਵਾਹਿਗੁਰੂ ਵਾਹਿਗੁਰੂ ਖਾ ਜੀ। ਲਓ, ਇਹ ਆਪਾਂ ਪਾ ਤੇ ਆ। ਆਪਾਂ ਸਵਾ ਦੋ ਕਿਲੋ ਦੀ ਜਿਹੜੀ ਕੜਾਹੀ ਤਿਆਰ ਕੀਤੀ ਹੈਗੀ, ਸਵਾ ਦੋ ਕਿਲੋ ਆਪਾਂ ਇਹਦੇ ਵਿੱਚ ਜਿਹੜਾ ਬਣਾਏ ਨੇ ਚੌਲ। ਇਹ ਸਵਾ ਕਿਲੋ ਆਪਾਂ ਚੌਲ ਲਏ ਸੀ ਤੇ ਤਿੰਨ ਪਾ ਆਪਾਂ ਜਿਹੜਾ ਗੁੜ ਲਿਆ ਸੀ, ਥੋੜਾ ਜਿਹਾ ਮੈਂ ਖੰਡ ਪਾ ਲਈ ਸੀ ਤੇ ਕੁਛ ਮੈਂ ਗੁੜ ਵੈਸੇ ਜ਼ਿਆਦਾ ਪਾਇਆ ਸੀਗਾ ਇਹਦੇ ਵਿੱਚ, ਦੇਖ ਸਕਦੇ ਹੋ। ਆਪਾਂ ਚੌਲ ਪਾਤੇ ਆ ਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ। ਥੋੜੇ ਟਾਈਮ ਬਾਅਦ ਦੇਖਦੇ ਆ, ਵਿੱਚ ਦੀ ਆ ਕੇ ਆਪਾਂ ਇਹਦੇ ਵਿੱਚ ਕੜਛੀ ਜਿਹੜੀ ਮਾਰੀ ਜਾਵਾਂਗੇ। ਲਓ ਜੀ, ਚੈੱਕ ਕਰਦੇ ਆ ਆਪਾਂ। ਬਸ ਅੱਧ ਬਣੇ ਜੇ ਤਾਂ ਹੋ ਚੁੱਕੇ ਨੇ। ਜਿੰਨੇ ਚਿਰ 'ਚ ਸਾਰਾ ਪਾਣੀ ਵਿੱਚ ਉਹਦਾ, ਉਨੇ ਚਿਰ 'ਚ ਇਹ ਜਿਹੜਾ ਬਣ ਜਾਣਗੇ ਜੀ। ਲਓ ਜੀ, ਬਸ ਅੱਧੀ ਵਾਰੀ ਵਿੱਚ ਦੀ ਕੜਛੀ ਮਾਰਦੇ ਤਾਂ ਜੋ ਥੱਲੋਂ ਸਾਰੇ ਮਿਕਸ ਹੋ ਜਾਣ। ਲਓ ਜੀ, ਚੌਲ ਆ ਜਿਹੜੇ ਆਪਣੇ ਬਣ ਹੀ ਚੁੱਕੇ ਨੇ ਲਗਭਗ। ਮਾੜਾ ਮੋਟਾ ਜਿਹੜਾ ਥੋੜਾ ਜਿਹਾ ਪਾਣੀ ਰਹਿ ਚੁੱਕਿਆ ਗਾ, ਇਹ ਦੋ ਚਾਰ ਮਿੰਟਾਂ ਦੇ ਵਿੱਚ ਬਣ ਜਾਣਗੇ। ਤੇ ਇੱਧਰ ਆਪਾਂ ਅੱਜ ਬਣਾਵਾਂਗੇ ਗਮਾਰੀ ਦੀਆਂ ਫਲੀਆਂ। ਇਹ ਆਪਾਂ ਧੋਤੀਆਂ ਨੇ, ਧੋ ਕੇ ਰੱਖ ਲਈਆਂ, ਮਾੜੇ ਸੁੱਕ ਜੇ ਗਈਆਂ, ਫਿਰ ਆਪਾਂ ਇਹਨਾਂ ਨੂੰ ਕੱਟਾਂਗੇ। ਤੇ ਲਓ ਜੀ, ਚਾਵਲ ਆਪਣੇ ਦੋ ਚਾਰ ਮਿੰਟਾਂ 'ਚ ਬਣ ਜਾਣਗੇ। ਲਓ ਜੀ, ਚੌਲ ਆ ਜਿਹੜਾ ਆਪਣੇ ਬਣ ਕੇ ਬਿਲਕੁਲ ਰੈਡੀ ਹੋ ਗਿਆ ਤੇ ਇਹ ਆਪਾਂ ਜਿਹੜਾ ਖੇਤ ਨੂੰ ਪਾ ਤੇ ਆ।
ਵਾਹਿਗੁਰੂ ਖਾਜਾ ਪੀਰ ਬਾਬਾ ਮਨਜ਼ੂਰ ਕਰੀ। ਮੈਨੂੰ ਤਾਂ ਲੱਗਦਾ ਸਾਰੇ ਤਾਂ ਪੈਣੇ ਨਹੀਂ ਹੁੰਦੀ ਇਹਦੇ ਚ। ਹੂੰ। ਸੋਹਣੇ ਬਣੇ ਆ ਨਾ ਚਾਵਲ? ਹਾਏ ਹਾਏ, ਸਾਰੇ ਨਹੀਂ ਪੈਣੇ। ਹੁਣ ਕਿਵੇਂ ਕਰਨਾ ਵੀ, ਛੱਡ ਜਾਓਗੇ ਹੈ?
ਹੂੰ।
ਲਓ ਜੀ, ਚਾਵਲ ਆਪਣੇ ਬਣ ਗਏ ਤੇ ਪਾ ਕੇ ਆ ਜਿਹੜੇ ਦੇ ਤੇ ਆਪਾਂ। ਆ ਲਓ ਜੀ, ਲੈ ਜਾਓ। ਚਲੋ ਜੀ, ਆਪਾਂ ਜਿਹੜੀ ਕੜਾਹੀ ਹੈਗੀ ਬਣਾ ਕੇ ਉਹ ਭੇਜਤੀ ਹੈਗੀ ਖੇਤ, ਲੈ ਗਏ ਹੈਗੇ। ਤੇ ਹੁਣ ਆਪਾਂ ਜਿਹੜਾ ਅਗਲਾ ਕੰਮ ਕਰਨ ਲੱਗੇ ਆਂਗੇ, ਹੁਣ ਆਪਾਂ ਪੱਠੇ ਵਗੈਰਾ ਪ- ਪਾਉਣੇ ਆਂਗੇ, ਕਿਉਂਕਿ ਅੱਜ ਬਹੁਤ ਬਿਜੀ ਨੇ, ਉਹ ਵੀ ਆਪਾਂ ਨੂੰ ਖੁਦ ਨੂੰ ਹੀ ਪਾਉਣੇ ਪੈਣਗੇ ਅੱਜ ਤਾਂ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।